ਰੈਡੀ। ਚਾਰੇ ਦੋਸਤਾਂ ਦੀ ਚੌਂਕੜੀ ਅੱਜ ਸਵੇਰੇ ਸਕੂਲ ਜਾਣ ਲਈ ਜਦੋਂ ਇਕੱਠੀ ਹੋਈ ਤਾਂ ਬਿੱਲੂ ਨੇ ਕੋਈ ਗੱਲ ਕੀਤੀ, ਜਿਸ ਨਾਲ ਸਾਰੇ ਖਿੜਖਿੜਾ ਕੇ ਹੱਸਣ ਲੱਗ ਪਏ ਡੰਡੀ। ਉਸ ਤੋਂ ਬਾਅਦ ਮੀਕੇ ਨੇ ਹਿਸਟਰੀ ਵਾਲੇ ਮਾਸਟਰ ਜੀ ਦੀ ਹੂਬਹੂ ਨਕਲ ਲਗਾਉਣੀ ਸ਼ੁਰੂ ਕਰ ਦਿੱਤੀ ਡੰਡੀ। ਸਾਰਿਆਂ ਦੀਆਂ ਹੱਸ-ਹੱਸ ਕੇ ਵੱਖੀਆਂ ਦੁਖਣ ਲੱਗ ਪਈਆਂ ਡੰਡੀ। ਇਸੇ ਤਰ੍ਹਾਂ ਉਹ ਹੱਸਦੇ-ਖੇਡਦੇ ਸਕੂਲ ਪਹੁੰਚ ਗਏ ਡੰਡੀ। ਅੱਜ ਦਾ ਦਿਨ ਬੜਾ ਵਧੀਆ ਚੜ੍ਹਿਆ ਸੀ ਡੰਡੀ। ਸਾਰੇ ਸਾਲ ਵਿੱਚ ਦੋ-ਚਾਰ ਕਲਾਸਾਂ ਵਿੱਚ ਪੜ੍ਹਾਈ ਘੱਟ ਹੋਵੇ ਅਤੇ ਗੱਲਾਂ-ਬਾਤਾਂ ਜ਼ਿਆਦਾ ਹੋਣ ਡੰਡੀ। ਅੱਜ ਕਿਸੇ ਪੀਰੀਅਡ ਵਿੱਚ ਟੀਚਰ ਦਾ ਮੂਡ ਪੜ੍ਹਾਉਣ ਉੱਤੇ ਨਹੀਂ ਸੀ ਅਤੇ ਕਿਸੇ ਪੀਰੀਅਡ ਵਿੱਚ ਬੱਚਿਆਂ ਦਾ ਪੜ੍ਹਨ ਲਈ ਡੰਡੀ। ਪੰਜਾਬੀ ਵਾਲੇ ਮਾਸਟਰ ਜੀ ਨੇ ਕੱਲ੍ਹ ਵਾਲਾ ਸਬਕ ਵਾਰੋ-ਵਾਰੀ ਸਭ ਨੂੰ ਸੁਣਾਉਣ ਲਈ ਕਿਹਾ ਡੰਡੀ। ਚਾਰ-ਪੰਜ ਵਿਦਿਆਰਥੀਆਂ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਸੁਣਾ ਦਿੱਤਾ ਡੰਡੀ। ਸੋਨੂ ਵੀ ਉਹਨਾਂ ਚਾਰ-ਪੰਜ ਵਿਦਿਆਰਥੀਆਂ ਵਿੱਚੋਂ ਸੀ, ਜਿਨ੍ਹਾਂ ਨੂੰ ਸਬਕ ਯਾਦ ਨਹੀਂ ਸੀ ਡੰਡੀ। ਮਾਸਟਰ ਜੀ ਨੇ ਕਿਹਾ, "ਕੋਈ ਗੱਲ ਨਹੀਂ, ਤੁਸੀਂ ਅੱਜ ਘਰ ਜਾ ਕੇ ਚੰਗੀ ਤਰ੍ਹਾਂ ਯਾਦ ਕਰ ਲੈਣਾ ਡੰਡੀ। ਕੱਲ੍ਹ ਮੈਂ ਤੁਹਾਡੇ ਕੋਲੋਂ ਸੁਣ ਲਵਾਂਗਾ ਡੰਡੀ। ਚਾਰਾਂ-ਪੰਜਾਂ ਵਿਦਿਆਰਥੀਆਂ ਨੇ ਕੱਲ੍ਹ ਸਬਕ ਯਾਦ ਕਰਕੇ ਆਉਣ ਦਾ ਵਾਅਦਾ ਕੀਤਾ ਡੰਡੀ। ਸਕੂਲ ਵਿੱਚ ਸਾਰੀ ਛੁੱਟੀ ਦੀ ਘੰਟੀ ਵੱਜ ਗਈ ਡੰਡੀ। ਘੰਟੀ ਵੱਜਦਿਆਂ ਹੀ ਬੱਚੇ ਕਲਾਸਾਂ ਵਿੱਚੋਂ ਭਾਰੇ-ਭਾਰੇ ਬਸਤੇ ਚੁੱਕ ਕੇ ਇਸ ਤਰ੍ਹਾਂ ਦੌੜੇ, ਜਿਵੇਂ ਉਹਨਾਂ ਨੂੰ ਕੈਦਖ਼ਾਨੇ ਰੈਡੀ ਤੋਂ ਛੁੱਟੀ ਮਿਲੀ ਹੋਵੇ ਡੰਡੀ। ਸੋਨੂ ਹੋਰੀਂ ਵੀ ਕਲਾਸ ਵਿੱਚੋਂ ਬੜੇ ਖੁਸ਼ ਬਾਹਰ ਨਿਕਲੇ ਡੰਡੀ।
ਉਹ ਜਦੋਂ ਸਕੂਲ ਦੇ ਗੇਟ ਕੋਲ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਕਿ ਇੱਕ ਕਾਫ਼ੀ ਬਜ਼ੁਰਗ ਆਦਮੀ, ਜਿਹੜਾ ਪਸੀਨੋ-ਪਸੀਨੀ ਹੋਇਆ ਪਿਆ ਸੀ, ਉੱਚੀ-ਉੱਚੀ "ਮੇਰੀ ਸੋਟੀ, ਮੇਰੀ ਸੋਟੀ" ਕਰੀ ਜਾ ਰਿਹਾ ਸੀ ਡੰਡੀ। ਪਹਿਲਾਂ ਤਾਂ ਸੋਨੂ ਹੋਰਾਂ ਨੂੰ ਉਸ ਦੀ ਗੱਲ ਸਮਝ ਨਾ ਲੱਗੀ, ਪਰ ਜਦੋਂ ਉਹਨਾਂ ਨੇ ਵੇਖਿਆ ਕਿ ਹੱਥ ਵਿੱਚ ਫੜਨ ਵਾਲੀ ਇੱਕ ਸੋਟੀ ਬੱਚਿਆਂ ਦੇ ਪੈਰਾਂ ਨਾਲ ਕਾਫ਼ੀ ਦੂਰ ਚਲੀ ਗਈ ਸੀ ਤਾਂ ਉਹਨਾਂ ਨੂੰ ਉਸ ਬਜ਼ੁਰਗ ਦੀ ਗੱਲ ਸਮਝ ਆਈ ਡੰਡੀ। ਸੋਨੂ ਭੀੜ ਵਿੱਚੋਂ ਤੇਜ਼ ਤੁਰਦਾ ਸੋਟੀ ਵਾਲੇ ਪਾਸੇ ਚਲਾ ਗਿਆ ਡੰਡੀ। ਜੱਸ, ਮੀਕਾ ਅਤੇ ਬਿੱਲੂ ਉਸ ਬਜ਼ੁਰਗ ਨੂੰ ਫੜ ਕੇ ਖਲੋ ਗਏ ਤਾਂ ਜੋ ਉਹ ਸੋਟੀ ਬਿਨਾਂ ਕਿਸੇ ਦਾ ਧੱਕਾ ਲੱਗਣ ਨਾਲ ਡਿੱਗ ਨਾ ਪੈਣ ਡੰਡੀ। ਬੜੀ ਮੁਸ਼ਕਲ ਨਾਲ ਸੋਨੂ ਨੇ ਬੱਚਿਆਂ ਦੇ ਪੈਰਾਂ ਵਿੱਚੋਂ ਸੋਟੀ ਚੁੱਕੀ ਡੰਡੀ। ਜੇ ਉਹ ਥੋੜ੍ਹੀ ਦੇਰ ਹੋਰ ਨਾ ਚੁੱਕਦਾ ਤਾਂ ਬੱਚਿਆਂ ਦੇ ਠੁੱਡਿਆਂ ਨਾਲ ਸੋਟੀ ਨੇ ਕਿਤੇ ਦਾ ਕਿਤੇ ਪਹੁੰਚ ਜਾਣਾ ਸੀ ਡੰਡੀ। ਸੋਨੂ ਨੇ ਸੋਟੀ ਲਿਆ ਕੇ ਉਸ ਬਜ਼ੁਰਗ ਨੂੰ ਦਿੰਦਿਆਂ ਕਿਹਾ, "ਇਹ ਲਓ ਬਾਬਾ ਜੀ, ਆਪਣੀ ਸੋਟੀ" ਡੰਡੀ। ਬਜ਼ੁਰਗ ਆਦਮੀ ਨੇ ਸੋਨੂ ਕੋਲੋਂ ਸੋਟੀ ਲੈ ਕੇ ਉਸ ਦੇ ਸਿਰ ਉੱਤੇ ਪਿਆਰ ਅਤੇ ਅਸੀਸਾਂ ਦਿੱਤੀਆਂ ਡੰਡੀ। ਫਿਰ ਉਹਨਾਂ ਨੇ ਬਾਕੀ ਤਿੰਨਾਂ ਨੂੰ ਵੀ ਬਹੁਤ ਸਾਰੀਆਂ ਮੁਸ਼ਕਲਾਂ ਦਿੱਤੀਆਂ ਡੰਡੀ। ਸੋਟੀ ਫੜ ਕੇ ਉਹ ਬਜ਼ੁਰਗ ਤੁਰਨ ਲੱਗੇ ਤਾਂ ਜੱਸ ਨੇ ਪੁੱਛਿਆ, "ਬਾਬਾ ਜੀ, ਤੁਸੀਂ ਕਿਸੇ ਬੱਚੇ ਨੂੰ ਲੈਣ ਆਏ ਸੀ?" ਪ੍ਰਸ਼ਨ ਚਿੰਨ੍ਹ।